ਹਾਂਜੀ ਗਾਇਜ਼, ਕੀ ਹਾਲ ਨੇ ਤੁਹਾਡੇ? ਆਪਾਂ ਗੱਲ ਕਰਾਂਗੇ ਤੁਹਾਡੀ ਕਰਾਵਾਂ ਏ ਫਤਿਹ ਸਕੀਮ ਦੇ ਬਾਰੇ, ਹਨਾ? ਤਾਂ ਹੋਪ ਸੋ ਤੁਸੀਂ ਸਾਰੇ ਇਸ ਨੂੰ ਕਿਸੇ ਨਾ ਕਿਸੇ ਜਰੀਏ ਤੋਂ ਦੇਖ ਰਹੇ ਹੋਵੋਗੇ, ਲਾਈਕ ਤੁਸੀਂ ਕੋਈ ਨਾ ਕੋਈ ਵੀਡੀਓ ਦੇਖੀ ਹੈ ਜਾਂ ਕੋਈ ਨਾ ਕੋਈ ਨੋਟੀਫਿਕੇਸ਼ਨ ਪੜ੍ਹਿਆ ਹੈਗਾ ਉਹਦੇ ਬਾਰੇ। ਕਰਾਵਾਂ ਏ ਫਤਿਹ ਹੈ ਜਿਹੜੀ, ਉਹ ਸਾਡੀ DD Academy ਦੀ ਸਕੀਮ ਰਹਿਣ ਵਾਲੀ ਹੈ। ਕਰਾਵਾਂ ਏ ਫਤਿਹ scheme, a security solution for all job aspirants, ਠੀਕ ਹੈ। ਇਹਦੇ ਵਿੱਚ ਹੁੰਦਾ ਕੀ ਹੈ ਨਾ, ਜੋ ਅਸੀਂ ਚੀਜ਼ਾਂ ਦੇਖਦੇ ਆ ਰਹੇ ਹਾਂਗੇ ਲਗਾਤਾਰ ਪਿਛਲੇ ਟਾਈਮ ਤੋਂ, ਉਹਨਾਂ ਦੇ ਵਿੱਚ ਹੁੰਦਾ ਕੀ ਹੈ ਕਿ ਬੱਚੇ ਨਾ ਜੌਬ ਦੇ ਰਿਲੇਟਡ ਤਿਆਰੀ ਕਰਦੇ ਨੇ, ਉਸ ਤਿਆਰੀ ਦੇ ਵਿੱਚ ਜਾਂਦੇ ਨੇਗੇ, ਤੇ ਉਹਦੇ ਨਾਲ ਨਾ ਹੁੰਦਾ ਕੀ ਹੈ ਕਿ ਇੱਕ ਤੁਸੀਂ ਬੈਚ ਲਗਾ ਲਿਆ, ਦੋ ਬੈਚ ਲਗਾ ਲਏ, ਤਿੰਨ ਬੈਚ ਲਗਾ ਲਏ, ਬਟ ਬਾਰ-ਬਾਰ ਬੈਚਸ ਦੇ ਵਿੱਚ ਤੁਹਾਨੂੰ ਪ੍ਰੈਕਟਿਸ ਦੀ ਜ਼ਰੂਰਤ ਹੁੰਦੀ ਹੈ, ਬਟ ਬਾਰ-ਬਾਰ ਫੀਸ ਨਹੀਂ ਭਰ ਸਕਦੇ ਹੁੰਦੇ। ਅਪਾਰਟ ਫਰੋਮ that ਬੱਚੇ ਲੱਗ ਜਾਂਦੇ ਨੇ, ਲੱਗਣ ਤੋਂ ਇਲਾਵਾ ਵੀ ਕੋਈ ਐਪਰੀਸ਼ੀਏਸ਼ਨ, ਕੋਈ ਮਿਹਨਤ ਕਰਦੇ ਆ, ਕੋਈ ਚੀਜ਼ਾਂ ਤੇ ਮੱਥਾ ਮਾਰਦੇ ਆ, ਉਸ ਤੋਂ ਇਲਾਵਾ ਕੋਈ ਮੋਢਿਆਂ ਤੇ ਥਾਪੀ ਦੇਣ ਵਾਲਾ, ਇਹ ਚੀਜ਼ਾਂ ਨੇ ਜਿਹੜੀਆਂ ਬੜੀਆਂ ਖੜਕਦੀਆਂ ਹੁੰਦੀਆਂ ਨੇ। ਸਾਡੀ ਜੋ ਸਟਾਰਟਿੰਗ ਦੀ ਅਕੈਡਮੀ ਸੀ, ਪਹਿਲੀ ਅਕੈਡਮੀ, ਉਹਦੇ ਵਿੱਚ ਸਾਡੀ ਇਹ ਚੀਜ਼ ਹੈ ਜਿਹੜੀ ਉਹ ਸਲੀਪਿੰਗ ਸਟੇਟ ਦੇ ਵਿੱਚ ਚੱਲਦੀ ਰਹੀ ਹੈ, ਮਤਲਬ ਕਿ ਅਸੀਂ ਉਹ ਚੀਜ਼ਾਂ ਕਰਦੇ ਰਹੇ ਹਾਂ, ਸ਼ੁਰੂ ਤੋਂ ਕਰਦੇ ਆ ਰਹੇ ਹਾਂ। ਹੁਣ ਇਹ ਮੈਂ ਵੱਡੇ ਲੈਵਲ ਤੇ ਕਰਾਵਾਂ ਏ ਫਤਿਹ ਸਕੀਮ ਹੈ ਜਿਹੜੀ ਵੱਡੇ ਲੈਵਲ ਤੇ ਸਾਰੇ ਬੱਚਿਆਂ ਦੇ ਲਈ, ਜੋ ਸਾਡੇ ਆਫਲਾਈਨ ਸਟੂਡੈਂਟਸ ਹੋਣਗੇ ਸਾਰੀਆਂ ਬ੍ਰਾਂਚਸ ਦੇ ਤੇ ਆਨਲਾਈਨ ਸਟੂਡੈਂਟਸ ਹੋਣਗੇ, ਉਹਨਾਂ ਦੇ ਲਈ ਵੀ ਮੈਂ ਇਹ ਜਾਰੀ ਕਰਾਂਗਾ ਇਹ ਸਕੀਮ। ਤਾਂ ਹੀ ਆਪਾਂ ਇਸ ਨੂੰ ਇੱਥੇ ਅਨਾਉਂਸ ਕਰ ਰਹੇ ਹਾਂਗੇ, ਜਿਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਫਾਈਨੈਂਸ਼ੀਅਲ ਸਿਕਿਉਰਿਟੀ ਮਿਲੇਗੀ, ਤੁਹਾਨੂੰ ਇੱਕ ਸਪੋਰਟ ਸਿਸਟਮ ਮਿਲੇਗਾ ਕਿ ਤੁਸੀਂ ਤਿਆਰੀ ਕਰੋ, ਤੁਹਾਡਾ ਸੁਪਨਾ ਹੈ ਗਵਰਨਮੈਂਟ ਜੌਬ ਪ੍ਰਾਪਤ ਕਰਨ ਦਾ, ਤੁਸੀਂ ਸਰਕਾਰੀ ਨੌਕਰੀ ਤੇ ਜਾਣਾ ਚਾਹੁੰਦੇ ਹੋ, ਤਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਪੈਸੇ ਦੀ ਕੋਈ ਪ੍ਰੋਬਲਮ ਜਾਂ ਫਾਈਨੈਂਸ਼ੀਅਲ ਇਸ਼ੂਜ਼ ਦੀ ਕੋਈ ਪ੍ਰੋਬਲਮ ਨਹੀਂ ਆਉਣ ਦੇਵਾਂਗੇ। ਇਸ ਤੋਂ ਇਲਾਵਾ ਅਸੀਂ ਤੁਹਾਨੂੰ ਸਪੋਰਟ ਵੀ ਮੁਹੱਈਆ ਕਰਵਾਵਾਂਗੇ, ਪੂਰੀ ਦੀ ਪੂਰੀ ਸਪੋਰਟ ਮੁਹੱਈਆ ਕਰਵਾਵਾਂਗੇ ਅਸੀਂ, ਠੀਕ ਹੈ। ਸੋ ਉਹਦੇ ਇਸ ਲੈਵਲ ਤੋਂ ਅਸੀਂ ਕਰਾਵਾਂ ਏ ਫਤਿਹ ਸਕੀਮ ਹੈ ਜਿਹੜੀ ਉਹ ਲੈ ਕੇ ਆਂਦੀ ਹੈ। ਇਹਦੇ ਰਿਲੇਟਡ ਜੇ ਤੁਸੀਂ ਨੋਟੀਫਿਕੇਸ਼ਨ ਨਹੀਂ ਪੜ੍ਹਿਆ ਤਾਂ ਇੱਕ ਨੋਟੀਫਿਕੇਸ਼ਨ ਹੈ ਜਿਹੜਾ ਉਹ ਅਸੀਂ ਜਾਰੀ ਕੀਤਾ ਸੀਗਾ, ਮੈਂ ਤੁਹਾਨੂੰ ਦੱਸ ਵੀ ਦਿੰਦਾ, ਜਿਨ੍ਹਾਂ ਨੇ ਪੜ੍ਹਿਆ ਉਹਨਾਂ ਨੂੰ ਪਤਾ ਹੋਊਗਾ। ਅਫੀਸ਼ੀਅਲ ਸਾਡੇ ਕੰਮ ਹੁੰਦੇ ਆ ਤੇ ਅਫੀਸ਼ੀਅਲ ਹੀ ਇਹ ਜਾਰੀ ਕੀਤਾ। ਕਈਆਂ ਦੇ ਦਿਮਾਗ ਦੇ ਵਿੱਚ ਹੋਊਗਾ ਯਾਰ ਵੀ ਇਹ ਡੀਡੀ ਵਾਲੇ ਕਿੱਥੋਂ ਕਰ ਦਿੰਦੇ ਆ ਇਹੋ ਜਿਹੀ ਚੀਜ਼, ਕਿਵੇਂ ਕਰੀ ਜਾਂਦੇ ਆ। ਕਈ ਇੱਕ ਅੱਧਾ ਕਮੈਂਟ ਮਿਲਿਆ ਤਾਂ ਕੋਈ ਕਰੀ ਜਾਂਦਾ ਸੀ YouTube ਤੇ, ਕਹਿੰਦਾ ਇਹ ਬੁੱਧੂ ਬਣਾਉਣ ਵਾਲਾ ਕੰਮ ਆ, ਉਹ ਉਹ ਸਾਡੇ ਨਹੀਂ ਹੁੰਦੇ ਹੁੰਦੇ ਭਾਈ। ਜੇ ਅਸੀਂ ਲੱਖ ਰੁਪਇਆ ਕਹਿ ਤਾਂ ਲੱਖ ਰੁਪਇਆ ਦੇਵਾਂਗੇ ਯਾਰ, ਉਹ ਚੀਜ਼ ਅਸੀਂ ਕਰਾਂਗੇ, ਬਟ ਉਹਦੇ ਲਈ ਵੀ ਇੱਕ ਤੁਹਾਨੂੰ ਕੰਮ ਕਰਨਾ ਪਏਗਾ ਨਾ, ਫੇਰ ਹੀ ਦੇਵਾਂਗੇ। ਲੱਖ ਵੀ ਦੇਵਾਂਗੇ, ਆਈਫੋਨ ਵੀ ਦੇਵਾਂਗੇ। ਤੁਸੀਂ ਦੇਖੀ ਚੱਲਿਓ ਯਾਰ, DD Academy ਤੋਂ ਤਾਂ ਗੱਡੀਆਂ ਜਾਇਆ ਕਰਨਗੀਆਂ ਜਿਹੜੇ ਅਫਸਰ ਲੱਗਿਆ ਕਰਨਗੇ। ਇਹਦਾ ਚੀਜ਼ ਹੀ ਕੀ ਹੈਗੀ ਹਜੇ, ਇਹਦਾ ਸ਼ੁਰੂਆਤ ਹੈਗੀ, ਠੀਕ ਹੈ। ਇਹ ਨੋਟੀਫਿਕੇਸ਼ਨ ਦੇ ਵਿੱਚ ਅਸੀਂ ਸਾਰੀ ਜੋ ਜਾਣਕਾਰੀ ਹੈ ਉਹ ਦਿੱਤੀ ਸੀ। ਜਿਹੜੇ ਬੱਚਿਆਂ ਨੇ ਰੀਡ ਕਰ ਲਿਆ ਹੋਣਾ ਉਹਨਾਂ ਨੂੰ ਪਤਾ, ਉਹ ਨਹੀਂ ਕੀਤਾ ਤਾਂ ਮੈਂ ਤੁਹਾਨੂੰ ਐਕਸਪਲੇਨ ਕਰਦਾ। ਅਫੀਸ਼ੀਅਲ ਨੋਟਿਸ ਹੈ DD Academy ਦਾ, ਸਾਡਾ ਅਫੀਸ਼ੀਅਲ ਲੈਟਰ ਪੈਡ ਦਾ ਇਹ ਹੈ, ਠੀਕ ਹੈ। Karwan Fateh Scheme Student Incentive and Support Programme. This is to officially notify all the students of Dreamers Den Academy Punjab that the Karwan Fateh scheme has been introduced with the objective of motivating, rewarding and providing financial assistance, uh, financial as well as academic support, ਠੀਕ ਹੈ ਜੀ, to meritorious and deserving aspirants of the academy, ਠੀਕ ਹੈ। ਇਹਦੇ ਸਕੀਮ ਦੇ ਤਹਿਤ ਅਸੀਂ ਜਿੰਨੇ ਵੀ ਸਾਡੇ ਸਟੂਡੈਂਟ ਹੋਣਗੇ, ਜਿਹੜੇ ਸਾਡੇ ਕੋਲ ਪੜ੍ਹ ਰਹੇ ਨੇ, ਜਿੰਨੇ ਵੀ ਸਟੂਡੈਂਟ ਨੇਗੇ, ਉਹਨਾਂ ਨੂੰ ਮੋਟੀਵੇਟ ਕਰਨ ਦੇ ਲਈ, ਉਤਸ਼ਾਹਿਤ ਰੱਖਣ ਦੇ ਲਈ, ਰਿਵਾਰਡ ਕਰਨ ਦੇ ਲਈ ਤੇ ਪ੍ਰੋਵਾਈਡਿੰਗ ਫਾਈਨੈਂਸ਼ੀਅਲ, ਪੈਸੇ ਨਾਲ ਸੰਬੰਧਿਤ ਤੇ ਅਕੈਡਮੀ ਨਾਲ ਸੰਬੰਧਿਤ ਜਾਂ ਪੜ੍ਹਾਈ ਨਾਲ ਸੰਬੰਧਿਤ ਕੋਈ ਵੀ ਸਪੋਰਟ ਹੈ, ਉਹਦੇ ਲਈ ਅਸੀਂ ਇਹ ਸਕੀਮ ਲੈ ਕੇ ਆਂਦੀ ਹੈ। ਬੈਨੀਫਿਟਸ ਅੰਡਰ ਦਿਸ ਅਕੈਡਮੀ, ਇਹ ਬੈਨੀਫਿਟਸ ਹੈ ਜਿਹੜੇ ਤੁਹਾਡੇ ਉਹ ਰਹਿਣਗੇ, ਠੀਕ ਹੈ ਜੀ। ਹੁਣ ਆਪਾਂ ਸਾਰੇ, ਤੁਸੀਂ ਜੋ ਵੀ ਦੇਖ ਰਹੇ ਹੋ, ਤੁਹਾਡੇ ਚੋਂ ਕੋਈ ਬੱਚਾ ਤਾਂ ਹੈ ਨਹੀਂ, ਆਪਾਂ ਸਾਰੇ ਇਸ ਲੈਵਲ ਤੱਕ ਪਹੁੰਚੇ ਆਂਗੇ ਜ਼ਿੰਦਗੀ ਦੇ ਵਿੱਚ, ਹਨਾ। ਇੱਥੇ ਆ ਕੇ ਹੁੰਦਾ ਕੀ ਹੈ ਨਾ ਕਿ ਇੰਨੀ ਚੀਜ਼ ਦਾ ਸਾਰਿਆਂ ਨੂੰ ਕਲੀਅਰ ਹੈ ਵੀ ਚਾਹੇ ਯਾਰ ਆਪਾਂ ਕੋਈ ਛੋਟੇ ਤੋਂ ਛੋਟਾ ਕੰਮ ਕਰੀਏ, ਚਾਹੇ ਵੱਡੇ ਤੋਂ ਵੱਡਾ ਕੰਮ ਕਰੀਏ, ਆਪਣੇ ਮਾਈਂਡ ਦੇ ਵਿੱਚ ਇੱਕ ਚੀਜ਼ ਤਾਂ ਹੁੰਦੀ ਹੈ ਯਾਰ ਵੀ ਕੋਈ ਥਾਪੀ ਤਾਂ ਦੇਵੇ ਨਾ ਸਾਨੂੰ ਯਾਰ, ਕੋਈ ਐਪਰੀਸ਼ੀਏਟ ਤਾਂ ਕਰੇ ਨਾ। ਜਿਵੇਂ ਤੁਸੀਂ ਸਾਨੂੰ ਕਮੈਂਟ ਕਰਦੇ ਹੋ, ਤੁਸੀਂ ਸਾਨੂੰ ਆਖਦੇ ਹੋ, ਸਰ ਵੀ ਬਹੁਤ ਵਧੀਆ ਪੇਪਰ ਹੋ ਗਿਆ ਜੀ, ਸਰ ਇੰਨੇ ਕੁਐਸਚਨ ਆ ਗਏ, thank you sir, ਆਹ ਚੀਜ਼ਾਂ ਸਾਨੂੰ ਇੰਨੀ ਇੰਨੀ ਐਪਰੀਸ਼ੀਏਸ਼ਨ ਵੀ ਬਹੁਤ ਵਧੀਆ ਲੱਗਦੀ ਹੈ। ਮੈਂ, ਮੇਰੀ ਟੀਮ, ਕੋਈ ਵੀ ਪੈਸੇ ਦੇ ਲਈ ਅਸੀਂ ਇਹ ਚੀਜ਼ਾਂ ਨਹੀਂ ਕਰਦੇ ਵੀ ਅਸੀਂ ਪੈਸੇ ਦੇ ਲਈ ਫ੍ਰੀ ਕਲਾਸਾਂ ਰਨ ਕਰਦੇ ਹਾਂ, ਐਪਰੀਸ਼ੀਏਸ਼ਨ ਦੇ ਲਈ ਕਰਦੇ ਹਾਂ। ਤੁਸੀਂ ਐਪਰੀਸ਼ੀਏਟ ਕਰਦੇ ਹੋ, ਸਾਡੀ ਕਰਾਈ ਹੋਈ ਚੀਜ਼ ਤੁਹਾਡੇ ਪੇਪਰਾਂ 'ਚ ਆਉਂਦੀ ਹੈ, ਤੁਸੀਂ ਉਹ ਕਰਦੇ ਹੋ, ਤਾਂ ਤੁਸੀਂ ਉਹ ਨੌਕਰੀਆਂ ਤੇ ਲੱਗਦੇ ਹੋ। ਸਾਡੇ ਕੋਲੋਂ ਜਿੰਨੇ ਲੱਗਦੇ ਆ, ਤਿੰਨ ਸੌ ਤੋਂ ਜ਼ਿਆਦਾ, ਸਾਢੇ ਤਿੰਨ ਸੌ ਦੇ ਕਰੀਬ ਪੇਪਰੋਂ ਕਲੀਅਰ ਹੋਣ ਵਾਲੇ ਨੇ, ਉਹਦੇ ਵਿੱਚੋਂ ਜ਼ੋਰ ਮਾਰ ਕੇ ਪੈਂਤੀ ਚਾਲੀ ਸਟੂਡੈਂਟ ਸਾਨੂੰ ਬਾਅਦ ਦੇ ਵਿੱਚ ਮਿਲਣ ਆਏ ਨੇ। ਤੇ ਨਾ ਅਸੀਂ ਕਿਸੇ ਨੂੰ ਫੋਰਸ ਕਰਦੇ ਹਾਂ ਕਿ ਤੁਸੀਂ ਸਾਨੂੰ ਮਿਲਣ ਆਓ, ਨਾ ਅਸੀਂ ਫੋਰਸ ਕਰਦੇ ਹਾਂ ਸਾਡੇ ਆ ਕੇ ਵੀਡੀਓਜ਼ ਬਣਾਓ, ਸਾਡੇ ਨਾਲ ਪੋਡਕਾਸਟ ਬਣਾਓ, ਨਾ ਅਸੀਂ ਕਿਸੇ ਨੂੰ ਬੁਲਾਉਂਦੇ ਹਾਂ ਵੀ ਤੁਸੀਂ ਆਓ ਸਪੈਸ਼ਲ। ਤੁਸੀਂ ਕੰਮ ਤੇ ਲੱਗੇ ਯਾਰ, ਤੁਹਾਨੂੰ ਰੁਜ਼ਗਾਰ ਮਿਲ ਗਿਆ, ਸਾਡੇ ਲਈ ਖੁਸ਼ੀ ਹੈ। ਬਟ ਜੇ ਤੁਸੀਂ ਉਹ ਐਪਰੀਸ਼ੀਏਟ ਕਰਦੇ ਹੋ ਕਮੈਂਟਸ ਦੇ ਵਿੱਚ ਜਾਂ ਉਹ ਕਰਦੇ ਹੋ, ਸਾਨੂੰ ਉਸ ਚੀਜ਼ ਨਾਲ ਖੁਸ਼ੀ ਮਿਲਦੀ ਹੈ। ਹੁਣ ਇਹ ਸਰਕਾਰੀ ਨੌਕਰੀਆਂ ਪ੍ਰਾਪਤ ਕਰਨੀਆਂ ਵੀ ਕੋਈ ਛੋਟੀ ਗੱਲ ਹੈ ਨਹੀਂਗੀ, ਬੜੀ ਮਿਹਨਤ ਲੱਗਦੀ ਹੈ। ਬੱਚੇ ਨੂੰ ਕੋਈ ਨਾ ਕੋਈ ਤਾਂ ਸਮਝਣ ਵਾਲਾ ਹੁੰਦਾ ਜਿਹੜਾ ਉਹਨੂੰ ਪਿੱਛੇ ਥਾਪੀ ਦੇਵੇ ਵੀ ਕੋਈ ਗੱਲ ਨਹੀਂ ਯਾਰ, ਐਤਕੀ ਨਹੀਂ ਹੋਇਆ, ਮੈਂ ਹੈਗਾਗਾ, ਕੋਈ ਗੱਲ ਨਹੀਂ ਯਾਰ, ਤੂੰ ਇਹ ਕਰ ਲਿਆ, ਆਹ ਚੱਕ ਯਾਰ ਸਾਡੇ ਵੱਲੋਂ ਰਿਵਾਰਡ, ਤੂੰ ਕਰ ਲਿਆ ਨਾ, ਤੂੰ ਕੋਈ ਬੜਾ ਮਾਈਲਸਟੋਨ ਪਾਰ ਕੀਤਾ, ਆਹ ਸਾਡੇ ਵੱਲੋਂ ਰਿਵਾਰਡ, ਤੂੰ ਯਾਰ ਵੱਡੇ ਲੈਵਲ ਦੀ ਪ੍ਰਾਪਤੀ ਕੀਤੀ ਹੈ, ਆਹ ਚੱਕ ਯਾਰ ਮੇਰੇ ਵੱਲੋਂ ਰਿਵਾਰਡ। ਉਹ ਜੋ ਇੱਕ ਮਾਂ-ਬਾਪ ਵਾਲੀ ਥਾਪੀ ਵਾਲਾ ਜਾਂ ਉਦਾਂ ਦੇ ਆਸਰੇ ਵਾਲਾ ਕੰਮ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਇਸ ਸਕੀਮ ਦੇ ਜ਼ਰੀਏ, ਵੀ ਜੇ ਤੁਹਾਨੂੰ ਕੋਈ ਹੋਰ ਨਹੀਂ ਇਹ ਕਹੂਗਾ ਤਾਂ DD Academy ਤੁਹਾਡੇ ਮਗਰ ਖੜੀ ਹੋਊਗੀ ਥਾਪੀ ਦੇਣ ਦੇ ਲਈ ਵੀ ਕੋਈ ਗੱਲ ਨਹੀਂ ਯਾਰ, ਐਤਕੀ ਨਹੀਂ ਤਾਂ ਗਾਹਾਂ ਨੂੰ, ਆ ਨਹੀਂ ਤਾਂ ਅਗਲਾ, ਅਸੀਂ ਹੈਗੇ ਆ, ਤੁਹਾਨੂੰ ਕੀ ਟੈਨਸ਼ਨ। ਤੁਸੀਂ ਕਲੀਅਰ ਕਰ ਲਿਆ, ਅਸੀਂ ਤਾਂ ਵੀ ਥਾਪੀ ਦੇਣ ਦੇ ਲਈ ਵੀ ਵੈਰੀ ਗੁੱਡ ਬੇਟਾ, ਬਹੁਤ ਵਧੀਆ ਤੁਸੀਂ ਕੀਤਾ, ਬਹੁਤ ਵਧੀਆ ਚੀਜ਼ਾਂ ਜਿਹੜੀਆਂ ਤੁਸੀਂ ਕਲੀਅਰ ਕੀਤੀਆਂ ਨੇ, ਤੁਸੀਂ ਰੈਂਕ ਪ੍ਰਾਪਤ ਕਰ ਲਿਆ ਕਿ ਵੈਰੀ ਗੁੱਡ ਬੇਟਾ, ਬਹੁਤ ਵਧੀਆ ਚੀਜ਼ ਆ, ਆ ਚੁੱਕੋ ਲਓ ਸਾਡੇ ਵੱਲੋਂ ਰਿਵਾਰਡ ਲਓ, ਤੁਸੀਂ ਬਹੁਤ ਮਿਹਨਤ ਕੀਤੀ ਹੈ, ਬਹੁਤ ਅੱਗੇ ਗਏ ਹੋਵੋਗੇ, ਠੀਕ ਹੈ, ਫਸਟ ਰੈਂਕ ਪ੍ਰਾਪਤ ਕੀਤਾ, DD Academy ਤੁਹਾਡੇ ਲਈ ਹੈ ਵੀ ਲਓ ਬੇਟਾ ਅਸੀਂ ਤੁਹਾਨੂੰ ਫਸਟ ਰੈਂਕ ਤੇ ਆਹ ਚੀਜ਼ ਦੇ ਰਹੇ ਹਾਂ। ਤਾਂ ਇਹ ਸਾਰੀ ਇਸੇ ਲਈ ਹੀ ਸਕੀਮ ਅਸੀਂ ਲਿਆਂਦੀ ਹੈਗੀ, ਠੀਕ ਹੈ। ਹੁਣ ਆਪਾਂ ਦੇਖ ਲੈਂਦੇ ਹਾਂ ਕੀ ਕੀ ਮਿਲੂਗਾ, ਲੱਖ ਰੁਪਇਆ ਕੀ ਹੈਗਾ, ਕਿਹਨੂੰ ਕੀ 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 ਚੀਜ਼ ਚੀਜ਼ਾਂ ਨੇ ਸਾਰੀਆਂ ਨੇ ਉਹ ਅਸੀਂ ਦੇਵਾਂਗੇ। ਭਾਈ ਤੁਸੀਂ ਕਰੋ, ਤੁਸੀਂ ਪ੍ਰਾਪਤ ਕਰਨ ਵਾਲੇ ਕਰੋ, ਬਣੋ ਤੇ ਇਹਨਾਂ ਚੀਜ਼ਾਂ ਨੂੰ ਪ੍ਰਾਪਤ ਕਰੋ, ਅਸੀਂ ਹੈਗੇ ਆ ਯਾਰ, DD Academy ਹੈ, ਤੁਹਾਨੂੰ ਟੈਨਸ਼ਨ ਦੀ ਜ਼ਰੂਰਤ ਨਹੀਂ ਹੈਗੀ। ਫਸਟ ਪ੍ਰੋਵੀਜ਼ਨ ਕੀ ਹੈ ਇਹਦੇ ਵਿੱਚ ਆਪਣਾ? ਫਸਟ ਪ੍ਰੋਵੀਜ਼ਨ ਕੀ ਹੈ ਤੁਹਾਡਾ? Top rank achievement reward. ਕੋਈ ਵੀ DD Academy ਦਾ ਸਟੂਡੈਂਟ ਹੈ ਜਿਹੜਾ, ਉਹ ਕੋਈ ਫਸਟ ਪੋਜੀਸ਼ਨ ਪ੍ਰਾਪਤ ਕਰਦਾ ਹੈ, ਆਲ ਇੰਡੀਆ ਰੈਂਕ ਹੋ ਗਿਆ ਜਾਂ ਸਟੇਟ ਰੈਂਕ ਹੋ ਗਿਆ, ਆਬਵੀਅਸਲੀ ਉਹ ਪੇਪਰ ਦੇ ਹਿਸਾਬ ਨਾਲ ਹੋਏਗਾ। ਇਹਦੇ ਵਿੱਚ ਕੁਝ ਤੁਸੀਂ ਕੋਈ ਪੇਪਰ ਦਿੱਤਾ ਹੈ ਤੇ ਆਲ ਇੰਡੀਆ ਜਾਂ ਕੋਈ ਆਲ ਸਟੇਟ ਰੈਂਕ ਪ੍ਰਾਪਤ ਕਰਦਾ ਹੈ, DD Academy ਦਾ ਕੋਈ ਵੀ ਸਟੂਡੈਂਟ ਹਾਈਐਸਟ ਰੈਂਕ ਪ੍ਰਾਪਤ ਕਰਦਾ ਕਿਸੇ ਵੀ ਐਗਜ਼ਾਮ ਦੇ ਵਿੱਚ, ਤਾਂ ਉਹਦੇ ਵਿੱਚ ਅਸੀਂ ਕਹਿ ਰਹੇ ਹਾਂਗੇ ਕਿ ਉਹਦੀ ਭਾਈ ਇਸ ਜੋ ਮਿਹਨਤ ਹੋਊਗੀ ਉਹਨੂੰ ਅਸੀਂ ਰਿਵਾਰਡ ਕਰਾਂਗੇ ਇੱਕ ਲੱਖ ਇੱਕ ਹਜ਼ਾਰ ਰੁਪਇਆ ਨਗਦ ਦੇ ਨਾਲ। ਅਗਰ ਸਾਡਾ ਕੋਈ ਵੀ ਸਟੂਡੈਂਟ, ਦੁਬਾਰਾ ਫਿਰ ਮੈਂ ਦੱਸ ਰਿਹਾ ਕਿ ਉਹ ਹਾਈਐਸਟ ਐਗਜ਼ਾਮ ਦੇ ਵਿੱਚ ਹਾਈਐਸਟ ਰੈਂਕ ਹਾਸਲ ਕਰਦਾ ਹੈ ਕਿਸੇ ਵੀ ਸੈਂਟਰ ਦੇ ਐਗਜ਼ਾਮ ਦੇ ਵਿੱਚ, ਕਿਸੇ ਵੀ ਸਟੇਟ ਦੇ ਐਗਜ਼ਾਮ ਦੇ ਵਿੱਚ, ਆਬਵੀਅਸਲੀ ਐਗਜ਼ਾਮਸ ਆ ਜਿਹੜੇ ਉਹ ਤੁਹਾਡੇ ਟੌਪ ਲੈਵਲ ਦੇ ਹੋਣੇ ਚਾਹੀਦੇ ਆ, ਹਾਈਐਸਟ ਰੈਂਕ ਹਾਸਲ ਕਰਦਾ ਹੈ ਤਾਂ ਅਸੀਂ ਇੱਕ ਲੱਖ ਰੁਪਇਆ ਤੇ ਇੱਕ ਇੱਕ ਲੱਖ ਤੇ ਇੱਕ ਹਜ਼ਾਰ ਜਿਹੜਾ ਨਗਦ ਹੈ ਉਹ ਕੈਸ਼ ਉਸ ਬੱਚੇ ਨੂੰ ਦੇਵਾਂਗੇ, ਜਾਂ ਉਸ ਦੇ ਬਰਾਬਰ ਦੀ ਅਗਰ ਸ਼ੌਂਕ ਹੈ ਤਾਂ ਉਹ ਕਈਆਂ ਦੇ ਸ਼ੌਂਕ ਹੁੰਦੇ ਤਾਂ ਅਸੀਂ ਬਾਈਕ ਦੇਵਾਂਗੇ, ਉੱਥੇ ਮੋਟਰਸਾਈਕਲ ਹੈ ਜਿਹੜਾ ਉਸ ਦੇ ਬਰਾਬਰ ਦੇ ਅਮਾਉਂਟ ਦਾ ਦਿੱਤਾ ਜਾਊਗਾ। ਕੋਈ ਵੀ ਬੱਚਾ ਇਹਨਾਂ ਦੇ ਵਿੱਚੋਂ ਚੂਜ਼ ਕਰ ਸਕਦਾ ਹੈਗਾ, ਠੀਕ ਹੈ ਜੀ। ਤੁਸੀਂ ਕੋਈ ਵੀ ਪੋਜੀਸ਼ਨ ਹਾਇਰ ਕਰਦੇ ਹੋ ਸਾਡੀ, ਈਵਨ ਕਿ ਇਹ ਪਤਾ ਕਿੱਥੋਂ ਨਿਕਲ ਕੇ ਆਇਆ ਇਹ ਆਈਡੀਆ, ਉਹ ਇਹ ਆਈਡੀਆ ਨਿਕਲਿਆ ਕਿ ਸਾਡਾ ਜੋ ਪੀਪੀ ਦੋ ਹਜ਼ਾਰ ਪੱਚੀ ਦਾ ਸੀ ਨਾ, ਇਹਦੇ ਵਿੱਚ ਸਾਡਾ ਬੱਚਾ ਹਾਈਐਸਟ ਰੈਂਕ ਲਈ ਬੈਠਾ ਸੀ, ਚੁਰਾਨਵੇਂ ਸਕੋਰ ਸਕੋਰ ਕਰੀ ਬੈਠਾ ਸੀ ਉਹ, ਠੀਕ ਹੈ। ਤੇ ਉਹਦਾ ਫਿਜ਼ੀਕਲ ਤੋਂ I think physical the list ਸੀ, ਪਤਾ ਨਹੀਂ ਕਾਹਦੀ ਲਿਸਟ ਸੀ, ਉਹਦੇ ਵਿੱਚ ਨਾਮ ਨਹੀਂ ਆਇਆ, ਫਿਜ਼ੀਕਲ ਨਹੀਂ ਉਹ ਤੋਂ ਕਲੀਅਰ ਹੋਇਆ ਤੇ ਉਹ ਕਾਫੀ ਨਿਰਾਸ਼ ਹੋ ਗਿਆ। ਤੇ ਫਿਰ ਮੈਂ ਆਹ ਪ੍ਰੋਵੀਜ਼ਨ ਉਸ ਚੀਜ਼ ਦੇ ਲਈ ਐਡ ਕੀਤਾ ਵੀ ਤੁਹਾਨੂੰ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਯਾਰ, ਤੁਸੀਂ ਸਾਡੇ ਸਟੂਡੈਂਟ ਹੋ, DD Academy ਨਾਲ ਜ਼ਰੂਰਤ ਹੋ, ਤੁਹਾਨੂੰ ਯਾਰ ਡਾਊਨ ਫੀਲ ਕਰਨ ਦੀ ਜ਼ਰੂਰਤ ਹੈ ਹੀ ਨਹੀਂ, ਅਸੀਂ ਹੈਗੇ ਹਾਂ ਉਸ ਚੀਜ਼ ਦੇ ਲਈ, ਠੀਕ ਹੈ। ਤੁਸੀਂ ਇਹ ਪ੍ਰਾਪਤ ਕਰੋਗੇ ਇੱਕ ਲੱਖ ਤੇ ਇੱਕ ਹਜ਼ਾਰ ਰੁਪਇਆ ਨਗਦ ਹੈ ਜਿਹੜਾ ਉਹ ਤੁਹਾਨੂੰ ਦਿੱਤਾ ਜਾਏਗਾ, ਜਾਂ ਤੁਹਾਨੂੰ ਇੱਕ ਬਾਈਕ ਹੈ ਜਿਹੜੀ ਉਹ ਦਿੱਤੀ ਜਾਏਗੀ ਜੇ ਤੁਸੀਂ Punjab ਦੇ ਵਿੱਚ ਜਾਂ ਇੰਡੀਆ ਦੇ ਵਿੱਚ ਕਿਸੇ ਐਗਜ਼ਾਮ ਦੇ ਵਿੱਚ ਹਾਈਐਸਟ ਰੈਂਕ ਹਾਸਲ ਕਰ ਦਿਓਗੇ। ਫਸਟ ਪ੍ਰੋਵੀਜ਼ਨ ਇਹ ਹੈ ਸਾਡੇ ਕੋਲ, ਠੀਕ ਹੈ ਜੀ। ਨੈਕਸਟ Subject to verification and approval by the academy. ਉਹ ਚੀਜ਼ ਵੈਰੀਫਾਈ ਹੋਏਗੀ, ਅਪਰੂਵ ਹੋਏਗੀ DD Academy ਦੀ, ਉਸ ਤੋਂ ਬਾਅਦ ਇਹ ਚੀਜ਼ ਕੀਤੀ ਜਾਏਗੀ। ਸੈਕੰਡ ਪ੍ਰੋਵੀਜ਼ਨ ਕੀ ਹੈਗਾ? ਹੁਣ ਇਹਦੇ ਵਿੱਚ ਇਹ ਕਿਹਾ ਗਿਆ ਸੀਗਾ, ਗਰੁੱਪ ਬੀ ਦੀਆਂ ਪੋਸਟ ਆਈਆਂ ਸੀ, ਮੈਂ ਤੁਹਾਨੂੰ ਕਿਹਾ ਸੀ ਯਾਰ ਤੁਸੀਂ ਅਫਸਰ ਲੱਗ ਜਾਓ, ਯਾਰ ਤੁਸੀਂ ਸੀਨੀਅਰ ਅਸਿਸਟੈਂਟ ਲੱਗ ਜਾਓ, ਖਜ਼ਾਨਾ ਅਫਸਰ ਲੱਗ ਜਾਓ, ਮੈਂ ਤੁਹਾਨੂੰ ਆਈਫੋਨ ਦੇਵਾਂਗਾ। ਉਹੀ ਚੀਜ਼ ਹੈ ਜਿਹੜੀ ਹੁਣ ਮੈਂ ਥੋੜੀ ਜਿਹੀ ਵਧਾ ਦਿੱਤੀ ਹੈ, ਹੋਰ ਵੀ ਇਹਦੇ ਵਿੱਚ ਚੀਜ਼ਾਂ ਐਡ ਕਰ ਦਿੱਤੀਆਂ ਨੇ ਹੈਗੀਆਂ। ਆਈਫੋਨ ਤਾਂ ਹੈ ਹੀ ਹੈ। ਉਹਦੇ ਵਿੱਚ ਕੀ ਹੈ ਕਿ ਤੁਸੀਂ ਗਰੁੱਪ A ਜਾਂ ਗਰੁੱਪ B ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਨੌਕਰੀ ਤੇ ਆਫੀਸਰ ਜੁਆਇਨ ਕਰਦੇ ਹੋਗੇ, ਗਰੁੱਪ A ਦੀਆਂ ਪੋਸਟਾਂ 'ਚ ਜਾਂ ਗਰੁੱਪ B ਦੀਆਂ, ਕੋਈ ਵੀ DD Academy ਦਾ ਸਟੂਡੈਂਟ ਹੈ ਜਿਹੜਾ ਇਹ ਫਾਈਨਲ ਸਿਲੈਕਸ਼ਨ ਦੇ ਵਿੱਚ ਆਉਂਦਾ ਹੈ ਤੇ ਆਫੀਸਰ ਲੱਗਦਾ ਹੈ ਇਹਨਾਂ ਪੋਸਟਾਂ ਦੇ ਵਿੱਚੋਂ, ਜਿਵੇਂ ਗਰੁੱਪ A ਦੀਆਂ ਤੁਹਾਡੀਆਂ ਆ ਜਾਂਦੀਆਂ ਨੇ, ਸਿਵਲ ਦੀਆਂ ਪੋਸਟਾਂ ਆ ਜਾਂਦੀਆਂ ਨੇਗੀਆਂ, ਠੀਕ ਹੈ, ਪੁਲਿਸ ਡਿਪਾਰਟਮੈਂਟ ਦੀਆਂ ਪੋਸਟਾਂ ਆ ਜਾਂਦੀਆਂ ਨੇ, ਗਰੁੱਪ B ਦੀਆਂ ਜਿਹੜੀਆਂ ਚੱਲੀ ਜਾਂਦੀਆਂ, ਇਹਨਾਂ ਪੋਸਟਾਂ 'ਚ ਆ ਗਿਆ, ਕੋਈ ਵੀ ਆਫੀਸਰ ਪੋਸਟ ਤੇ ਆਉਂਦਾ ਹੈਗਾ ਤਾਂ ਅਸੀਂ ਉਹ ਸਟੂਡੈਂਟ ਨੂੰ ਰਿਵਾਰਡ ਕਰਾਂਗੇ ਇਕਵੰਜਾ ਹਜ਼ਾਰ ਰੁਪਏ ਦੇ ਨਾਲ ਜਾਂ ਫਿਰ ਆਈਫੋਨ ਦੇ ਨਾਲ, ਠੀਕ ਹੈ ਜੀ। ਇਕਵੰਜਾ ਹਜ਼ਾਰ ਜਾਂ ਉਹਦੇ ਬਰਾਬਰ ਦੇ ਮੁੱਲ ਦਾ ਜਿਹੜਾ ਆਈਫੋਨ ਹੈ ਉਹ ਦਿੱਤਾ ਜਾਏਗਾ after successful verification of appointment and joining document। ਜੋ ਤੁਹਾਡੀ ਅਪਾਇੰਟਮੈਂਟ ਹੋਗੀ, ਜੁਆਇਨਿੰਗ ਹੋਗੀ, ਤੁਹਾਨੂੰ ਸਰਕਾਰ ਚਾਹੇ ਸੀਨੀਅਰ ਅਸਿਸਟੈਂਟ ਦੇ ਵਿੱਚ ਜਾ ਕੇ ਤੁਹਾਨੂੰ ਕਹੇ ਕਿ ਚੱਕੋ ਪੈਂਤੀ ਹਜ਼ਾਰ ਚਾਰ ਸੌ, ਠੀਕ ਹੈ, ਤੁਹਾਡੀ ਪਹਿਲੀ ਤਨਖਾਹ ਹੈਗੀ, ਉਹ ਵੀ ਪ੍ਰੋਬੇਸ਼ਨ ਦੇ ਵਿੱਚ ਕੱਟ ਹੋ ਜਾਂਦੀ ਹੁੰਦੀ ਹੈ, ਬਟ ਅਸੀਂ ਤੁਹਾਨੂੰ ਇਕਵੰਜਾ ਹਜ਼ਾਰ ਰੁਪਇਆ ਜਿਹੜਾ ਉਹ ਜੁਆਇਨਿੰਗ ਤੋਂ ਬਾਅਦ ਦੇਵਾਂਗੇ ਕਿ ਲਓ ਜੀ, ਤੁਸੀਂ ਆਪਣਾ ਇਹ ਇਕਵੰਜਾ ਹਜ਼ਾਰ ਚਾਹੇ ਖਾਓ ਪੀਓ, ਚਾਹੇ ਤੁਸੀਂ ਆਪਦਾ ਅੱਗੇ ਦਾ ਟਾਈਮ ਇਹਦੇ ਨਾਲ ਵਰਤੋ, ਕਿਉਂਕਿ ਯੰਗ ਬੱਚੇ ਜਿਹੜੇ ਘਰਾਂ ਤੋਂ ਸਪੋਰਟ ਦੇ ਨਾਲ ਚੱਲ ਰਹੇ ਹੁੰਦੇ ਨੇ, ਜਦੋਂ ਨੌਕਰੀ ਮਿਲਦੀ ਹੈ, ਮੈਂ ਕਈ ਪ੍ਰੋਵੀਜ਼ਨ ਇਦਾਂ ਦੇ ਦੇਖੇ ਨੇ, ਜਦੋਂ ਨੌਕਰੀ ਮਿਲਦੀ ਹੈ, ਟ੍ਰੇਨਿੰਗ ਤੇ ਜਾਂਦੇ ਨੇ, ਤਾਂ ਟ੍ਰੇਨਿੰਗ ਦੇ ਲਈ ਵੀ ਉਹ ਖਰਚਾ ਘਰੋਂ ਫੜ ਕੇ ਲੈ ਕੇ ਜਾਂਦੇ ਨੇ। ਜਿਹੜੇ ਮਾਪੇ ਜ਼ਿਆਦਾ ਹੀ ਫੈਮਿਲੀ ਜਿਹੜੀ ਠੀਕ ਚੋਂ ਆ ਜਾਂਦੇ, ਤਾਂ ਉਹ ਪੈਸਾ ਵੀ ਉਹ ਬੱਚੇ ਨੂੰ ਚੱਕ ਕੇ ਭੇਜਦੇ ਆ ਵਿਆਜ ਤੇ ਜਦੋਂ ਟ੍ਰੇਨਿੰਗ ਤੇ ਹੁੰਦੇ ਨੇ। ਮੈਂ ਦੋ ਚਾਰ ਚੀਜ਼ਾਂ ਇਦਾਂ ਦੀਆਂ ਦੇਖੀਆਂ ਨੇਗੀਆਂ। ਤਾਂ ਇਹ ਪ੍ਰੋਵੀਜ਼ਨ ਮੈਂ ਲੈ ਕੇ ਆਂਦਾ, ਚਾਹੇ ਤੁਸੀਂ ਆਹ ਵਾਲੀ ਨੌਕਰੀ ਦੀ ਗੱਲ ਕਰਦੇ ਹੋ, ਚਾਹੇ ਉੱਪਰ ਦੀ ਗੱਲ ਕਰਦੇ ਹੋ, ਇਹ ਤੁਹਾਨੂੰ ਇੱਕ ਸਸਟੇਨੇਬਲ ਤੁਹਾਡੀ ਜਿਹੜੀ ਉਹ ਟਾਈਮ ਪੀਰੀਅਡ ਹੈ ਪ੍ਰੋਬੇਸ਼ਨ ਦਾ, ਉਹ ਪ੍ਰੋਵਾਈਡ ਕਰਵਾਏਗਾ ਇਹ ਅਮਾਉਂਟ। ਜਿੰਨਾ ਤੁਹਾਨੂੰ ਅਠਾਰਾਂ ਹਜ਼ਾਰ, ਸਤਾਰਾਂ ਹਜ਼ਾਰ ਉਧਰੋਂ ਆਏਗਾ, ਬਾਕੀ ਤਾਂ ਤੁਹਾਡਾ ਇਹ ਵੀ ਤੁਹਾਡਾ ਸਾਥ ਦੇਗਾ। ਜੇ ਤੁਹਾਨੂੰ ਸ਼ੌਂਕ ਹੈ ਭਾਈ, ਤਾਂ ਉਹਦੇ ਵਿੱਚ ਆਈਫੋਨ ਵੀ ਅਵੇਲੇਬਲ ਹੈ। ਜਿਵੇਂ ਤੁਹਾਡੇ ਜ਼ਿਆਦਾ ਸ਼ੌਂਕ ਹੁੰਦੇ ਆ ਕਿ ਅਸੀਂ ਚੱਕਣਾ ਹੁੰਦਾ, ਦਿਖਾਉਣਾ ਹੁੰਦਾ, ਉਹ ਵੀ ਅਸੀਂ ਐਡ ਕੀਤਾ ਹੈਗਾ, ਤੁਹਾਡੇ ਲਈ ਹੈ, ਤੁਹਾਨੂੰ ਮੋਟੀਵੇਟ ਕਰਨ ਦੇ ਲਈ ਹੀ ਹੈ, ਠੀਕ ਹੈ ਜੀ। ਨੈਕਸਟ ਥਰਡ ਪ੍ਰੋਵੀਜ਼ਨ ਹੈ ਸਾਡੇ ਕੋਲ ਸਪੈਸ਼ਲ ਮੈਰਿਟ ਰੈਕੋਗਨੀਸ਼ਨ ਰਿਵਾਰਡ, ਜਿਹਦੇ ਵਿੱਚ ਅਕੈਡਮੀ ਦਾ ਕੋਈ ਵੀ ਸਟੂਡੈਂਟ ਕਿਸੇ ਵੀ ਤਰ੍ਹਾਂ ਦੇ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਕੁਆਲੀਫਾਈ ਹੁੰਦਾ, ਮਤਲਬ ਕਿ ਕੋਈ ਵੀ ਐਗਜ਼ਾਮ ਹੈ ਜਿਹੜਾ ਉਹ ਕਲੀਅਰ ਕਰਦਾ ਹੈਗਾ, ਕੋਈ ਵੀ ਐਗਜ਼ਾਮ ਸਾਡਾ ਕਲੀਅਰ ਕਰਦਾ ਸਾਡਾ ਸਟੂਡੈਂਟ, ਠੀਕ ਹੈ, ਉਹਦੇ ਵਿੱਚ ਅਸੀਂ ਕੀ ਕਰਾਂਗੇ? ਜਿਵੇਂ ਇਹ ਪ੍ਰੋਵੀਜ਼ਨ ਹੈ ਜਿਹੜਾ ਸੀ ਪਹਿਲਾਂ ਸਟਾਰਟਿੰਗ ਦੇ ਵਿੱਚ ਸੀ, ਉਸ ਤੋਂ ਬਾਅਦ ਇਹ ਤੇ ਜ਼ਿਆਦਾ ਫੋਕਸ ਨਹੀਂ ਰਿਹਾ ਬਟ ਉਹਦੇ ਵਿੱਚ ਅਸੀਂ ਉਹ ਬੱਚੇ ਨੂੰ ਵੀ ਸਪੈਸ਼ਲ ਮੈਰਿਟ ਰਿਵਾਰਡ ਹੈ ਜਿਹੜਾ ਉਸ ਟਾਈਮ ਪੀਰੀਅਡ ਦਾ ਤੇ ਪੇਪਰ ਦੇ ਅਕੋਰਡਿੰਗ ਦਾ ਉਹ ਦਿੱਤਾ ਜਾਏਗਾ। ਸਾਡਾ ਕੋਈ ਵੀ ਬੱਚਾ ਕਿਸੇ ਵੀ ਤਰ੍ਹਾਂ ਦਾ ਐਗਜ਼ਾਮ, ਛੋਟੇ ਤੋਂ ਵੱਡਾ, ਜਨਰਲ ਡਿਊਟੀ ਤੋਂ ਲੈ ਕੇ ਕੋਈ ਵੀ ਕਲੀਅਰ ਕਰੇਗਾ, ਉਸ ਤਰ੍ਹਾਂ ਦਾ ਸਪੈਸ਼ਲ ਰਿਵਾਰਡ ਹੈ ਜਿਹੜਾ ਉਹ ਬੱਚੇ ਨੂੰ ਦਿੱਤਾ ਜਾਏਗਾ after based on the level of significance of the examination. Examination ਤੁਹਾਡਾ ਕਿੱਦਾਂ ਦਾ ਹੈਗਾ, ਕਿਵੇਂ ਗਿਆ ਹੈਗਾ, ਇਹਨੂੰ ਚੈੱਕ ਕਰਦੇ ਹੋਏ ਉਹ ਰਿਵਾਰਡ ਬੱਚੇ ਨੂੰ ਜਾਰੀ ਕੀਤਾ ਜਾਏਗਾ। ਠੀਕ ਹੈ ਜੀ, ਇਹ ਰਹੀ ਜੀ ਤੁਹਾਡੀ ਥਰਡ ਪ੍ਰੋਵੀਜ਼ਨ। ਫੋਰਥ ਪ੍ਰੋਵੀਜ਼ਨ ਹੈ ਜੋ ਸਾਡੇ ਕੋਲ, ਉਹ ਇਹ ਹੈ ਕਿ ਅਕੈਡਮੀ ਦਾ ਕੋਈ ਵੀ ਬੱਚਾ ਜਿਹੜਾ ਉਹ ਅਕੈਡਮੀ ਦੇ ਨਾਲ ਕੰਟੀਨਿਊ ਤਿਆਰੀ ਕਰ ਰਿਹਾ ਹੈਗਾ, ਉਸਨੇ ਆਹ ਬੈਚ ਜੁਆਇਨ ਕੀਤਾ ਜਾਂ ਪਹਿਲਾਂ ਤੋਂ ਕੋਈ ਬੈਚ ਜੁਆਇਨ ਕੀਤਾ, ਚਾਹੇ ਛੇ ਮੰਥ ਦਾ, ਈਅਰ ਦਾ, ਜੋ ਵੀ ਹੈ ਬੈਚ ਜੁਆਇਨ ਕੀਤਾ, ਓਬਵੀਅਸਲੀ ਹੁਣ ਸਾਰੇ ਹੀ ਸਕਸੈਸਫੁਲ ਨਹੀਂ ਹੋ ਸਕਦੇ ਹੁੰਦੇ, ਕਿਤੇ ਕਿਸੇ ਦੀ ਕੋਈ ਕਮੀ ਰਹਿ ਜਾਂਦੀ ਹੈ, ਕਿਸੇ ਦਾ ਕੋਈ ਅਟੈਂਪਟ ਹੈ ਜਿਹੜਾ ਉਹ ਨਹੀਂ ਹੋ ਪਾਇਆ। ਉਸ ਤੋਂ ਬਾਅਦ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਹੈਗੀ। ਸਾਡੇ ਕੋਲ ਬੱਚੇ ਇਦਾਂ ਦੇ ਨੇ ਜਿਨ੍ਹਾਂ ਦੇ ਪੰਜ ਪੰਜ ਪੇਪਰ ਕਲੀਅਰ ਨੇਗੇ, ਬਟ ਉਸ ਤੋਂ ਬਾਅਦ ਉਹਨਾਂ ਦੀ ਜੁਆਇਨਿੰਗ ਹੈ ਜਿਹੜੀ ਕਿਸੇ ਨੌਕਰੀ ਤੇ ਹਜੇ ਵੀ ਨਹੀਂ ਹੋਈ, ਮਤਲਬ ਪੇਪਰ ਕਲੀਅਰ ਕਰਨ ਤੋਂ ਬਾਅਦ ਵੀ ਜੁਆਇਨਿੰਗ ਨਹੀਂ ਹੋਈ। ਤਾਂ ਇਹ ਪ੍ਰੋਵੀਜ਼ਨ ਮੇਰਾ ਪਿਛਲੇ ਤਿੰਨ ਸਾਲਾਂ ਤੋਂ ਉਹਨਾਂ ਬੱਚਿਆਂ ਦੇ ਲਈ ਹੀ ਚੱਲਦਾ ਆ ਰਿਹਾ ਹੈਗਾ। ਬੱਚੇ ਸਾਡੇ ਕੋਲ ਤਿਆਰੀ ਕਰ ਰਹੇ ਨੇਗੇ, ਬਟ ਤਿਆਰੀ ਕਰਨ ਤੋਂ ਬਾਅਦ ਵੀ ਅਗਰ ਉਹਨਾਂ ਨੂੰ ਜੁਆਇਨਿੰਗ ਜਾਂ ਨੌਕਰੀ ਦੀ ਕੋਈ ਅਨਸਕਸੈਸਫੁਲ ਜਿਹੜਾ ਪ੍ਰੋਵੀਜ਼ਨ ਹੈ ਉਹ ਰਹਿ ਜਾਂਦਾ, ਜਾਂ ਇਦਾਂ ਦੀ ਉਹਨਾਂ ਦੀ ਜਿਹੜਾ ਪਾਥ ਹੈ ਉਹ ਰਹਿ ਜਾਂਦਾ ਕਿ ਕਿਸੇ ਜੌਬ ਤੇ ਨਹੀਂ ਲੱਗ ਪਾਉਂਦੇ, ਉਹਨਾਂ ਦੇ ਲਈ ਵੀ ਅਸੀਂ ਅਲਟਰਨੇਟ ਲੈ ਕੇ ਆਏ ਆਂਗੇ ਕਿ DD Academy ਦਾ ਕੋਈ ਵੀ ਸਟੂਡੈਂਟ ਕਿਸੇ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਅਪੀਅਰ ਹੁੰਦਾ, ਬਟ ਉਹਨੂੰ ਅਨੇਬਲ ਕਰ ਲੈਂਦਾ ਕੁਆਲੀਫਾਈ ਕਰਨ ਦੇ ਵਿੱਚ ਜਾਂ ਜੁਆਇਨ ਕਰਨ ਦੇ ਵਿੱਚ, ਸਾਡਾ ਕਿਸੇ ਵੀ ਤਰ੍ਹਾਂ ਦੇ ਕਿਸੇ ਵੀ ਬੈਚ ਦਾ ਸਟੂਡੈਂਟ ਹੈ, ਤਾਂ ਉਹ ਕਿਹਦੇ ਲਈ ਐਲੀਜੀਬਲ ਹੋਏਗਾ? ਪੰਜਾਹ ਪਰਸੈਂਟ ਆਫ ਫੀ ਕੰਸੈਸ਼ਨ। ਤੁਸੀਂ ਨੈਕਸਟ ਟਾਈਮ ਕੋਈ ਵੀ ਬੈਚ ਲਓਗੇ, ਕਿਸੇ ਵੀ ਤਰ੍ਹਾਂ ਦੀ ਤਿਆਰੀ ਜੁਆਇਨ ਕਰੋਗੇ, ਤਾਂ ਤੁਹਾਨੂੰ ਪੰਜਾਹ ਪਰਸੈਂਟ ਫੀ ਕੰਸੈਸ਼ਨ ਹੈ ਜਿਹੜਾ ਉਸ ਬੇਸਿਸ ਤੇ ਦਿੱਤਾ ਜਾਏਗਾ ਕਿ ਤੁਸੀਂ DD Academy ਦੇ ਰੈਗੂਲਰ ਪਿਛਲੇ ਸਟੂਡੈਂਟ ਸੀ। ਉਸ ਬੇਸਿਸ ਤੇ ਤੁਹਾਨੂੰ ਨੈਕਸਟ ਐਡਮਿਸ਼ਨ ਬੈਚ ਦੇ ਵਿੱਚ ਵਨਸ ਇਨ ਅ ਈਅਰ ਇਹ ਤੁਹਾਨੂੰ ਓਪਰਚੁਨਿਟੀ ਮਿਲੇਗੀ ਕਿ ਇੱਕ ਈਅਰ ਦੇ ਵਿੱਚ ਤੁਸੀਂ ਇੱਕ ਬੈਚ ਹੈ ਜਿਹੜਾ ਉਹ ਲੈ ਸਕਦੇ ਹੋ ਪੰਜਾਹ ਪਰਸੈਂਟ ਆਫ ਤੇ। ਠੀਕ ਹੈ ਜੀ, ਇਹਦੇ ਵਿੱਚ ਤੁਹਾਡਾ ਜੈਨੂਇਨ ਅਟੈਂਪਟ ਦਾ ਪ੍ਰੂਫ ਹੋਣਾ ਚਾਹੀਦਾ ਕਿ ਤੁਸੀਂ ਐਗਜ਼ਾਮ ਦਿੱਤਾ ਸੀ ਬਟ ਉਹ ਹੋਇਆ ਨਹੀਂ। Discretionary approval of the academy administration, ਉਸ ਤੋਂ ਬਾਅਦ ਜਿਹੜਾ ਅਪਰੂਵਲ ਹੈ ਉਹ ਅਕੈਡਮੀ ਦੇ ਕੋਲ ਰਹੇਗਾ। ਤੁਹਾਡੇ ਰਿਕਾਰਡਸ ਚੈੱਕ ਕਰਦੇ ਹੋਏ ਵੀ ਸਾਡੇ ਨਾਲ ਇਹ ਬੱਚਾ ਸੀ ਜੀ, ਇੰਨਾ ਟਾਈਮ ਜੁੜਿਆ ਸੀ, ਆਹ ਤਿਆਰੀ ਕੀਤੀ ਸੀ, ਇਸ ਢੰਗ ਨਾਲ ਪੜ੍ਹਨ ਵਾਲਾ, ਉਸ ਢੰਗ ਦੇ ਨਾਲ ਉਹ ਅਪਰੂਵਲ ਜਾਰੀ ਹੋਏਗਾ। ਕੋਈ ਵੀ ਸਾਡਾ ਪ੍ਰੀਵੀਅਸ, ਇਹ ਆਨਲਾਈਨ ਆਫਲਾਈਨ ਸਾਰਿਆਂ ਦੇ ਲਈ ਹੈ ਵੀ ਉਹ ਬੱਚੇ ਨੂੰ ਪ੍ਰੋਵੀਜ਼ਨ ਹੈ ਜਿਹੜਾ ਮਿਲੇਗਾ ਕਿ ਤੁਸੀਂ ਪੰਜਾਹ ਪਰਸੈਂਟ ਦੇ ਨਾਲ ਭਈ ਕਲਾਸਿਸ ਨੇ ਜਿਹੜੀਆਂ ਜੁਆਇਨ ਕਰ ਸਕਦੇ ਹੋ। ਇਹ ਉਹਨਾਂ ਬੱਚਿਆਂ ਦੇ ਲਈ ਵੀ ਬੜਾ ਹੈਲਪਫੁਲ ਹੈ। ਮੈਨੂੰ ਪਤਾ ਲੱਗਿਆ ਸੀਗਾ ਕਿ ਕਈ ਸਟੂਡੈਂਟਸ ਨੇ ਜਿਹੜੇ ਸਾਡੇ, ਅਸੀਂ ਕੋਈ ਵੀ ਆਨਲਾਈਨ ਬੈਚ ਲਾਂਚ ਲਾਂਚ ਕਰਦੇ ਆ, ਉਹਨਾਂ ਦਾ ਛੇ ਮੰਥ ਦਾ ਬੈਚ ਹੈ, ਤਿੰਨ ਮਹੀਨਿਆਂ ਦਾ ਬੈਚ ਹੈ, ਉਹ ਬੈਚ ਕੰਪਲੀਟ ਕਰਨ ਤੋਂ ਬਾਅਦ ਅਗਲਾ ਅਸੀਂ ਲਾਂਚ ਕੀਤਾ ਉਹ ਵੀ ਬਾਏ ਕਰ ਲੈਂਦੇ ਆ, ਅਗਲਾ ਲਾਂਚ ਕੀਤਾ ਉਹ ਵੀ ਬਾਏ ਕਰ ਲੈਂਦੇ ਆ, ਉਹ ਕੰਟੀਨਿਊਸ ਉਹਨਾਂ ਬੈਚਸ ਦੇ ਵਿੱਚ ਜੰਪ ਕਰੀ ਜਾਂਦੇ ਆ। ਇੱਕ ਬੱਚਾ ਸਾਡੇ ਕੋਲ ਲਗਾਤਾਰ ਪੰਜ ਬੈਚਸ ਦੇ ਵਿੱਚ ਹੈ, ਹਾਂ ਪੰਜ ਬੈਚਸ ਦੇ ਵਿੱਚ ਹੈ, ਦੋ ਹਜ਼ਾਰ ਚੌਵੀ ਤੋਂ ਲੈ ਕੇ ਚੱਲਦਾ ਆ ਰਿਹਾ ਹੈਗਾ ਉਹ। ਠੀਕ ਹੈ ਜੀ, ਲਗਾਤਾਰ ਤਿਆਰੀ ਦੇ ਵਿੱਚ ਜੁੜਿਆ। ਤਾਂ ਇਦਾਂ ਦੇ ਜਿਹੜੇ ਡੈਡੀਕੇਟਿਡ ਬੱਚੇ ਨੇ ਉਹਨਾਂ ਨੂੰ ਬਾਰ-ਬਾਰ ਫੀਸ ਭਰਨ ਦੀ ਜ਼ਰੂਰਤ ਨਹੀਂ ਹੈਗੀ, ਉਹਨਾਂ ਨੂੰ ਅਸੀਂ ਪੰਜਾਹ ਪਰਸੈਂਟ ਕੰਸੈਸ਼ਨ ਦੇਵਾਂਗੇ ਹੀ ਦੇਵਾਂਗੇ। ਇਹ ਉਹਨਾਂ ਬੱਚਿਆਂ ਦੀ ਸਪੋਰਟ ਦੇ ਲਈ ਮੈਂ ਇਹ ਚੀਜ਼ ਹੈ ਜਿਹੜੀ ਜਾਰੀ ਕੀਤੀ ਹੋਈ ਹੈ ਜੀ। ਠੀਕ ਹੈ ਜੀ, ਭਾਈ YouTube ਤੇ ਜੇ ਬੱਚਾ ਤਿਆਰੀ ਕਰਦਾ ਤਾਂ ਤੁਹਾਨੂੰ ਥੈਂਕਫੁਲ ਹੋਣਾ ਚਾਹੀਦਾ। ਤੁਸੀਂ ਮੈਸੇਜ ਭੇਜੋ ਵੀ ਥੈਂਕਫੁਲ ਜੀ, YouTube ਤੇ ਅਸੀਂ ਕਰਾ ਰਹੇ ਹਾਂ। ਜੇ ਸਾਡੇ ਕੋਲ ਆਫਲਾਈਨ ਆਉਂਗੇ ਤਾਂ ਆਫਲਾਈਨ ਤਾਂ ਪੈਸੇ ਚਾਹੀਦੇ ਨੇ ਯਾਰ, ਖਰਚੇ ਨੇ। ਆਹ ਦੇਖੀ ਲਾਈਟਾਂ ਲੂਟਾਂ, ਆਹ ਏਡਾ ਵੱਡਾ ਬੈੱਡ ਖੜਾ ਹੈਗਾ ਮਗਰ, ਠੀਕ ਹੈ। ਨੈਕਸਟ ਜੀ, ਇਸ ਤੋਂ ਬਾਅਦ ਕੁਝ ਜਨਰਲ ਕੰਡੀਸ਼ਨਸ ਨੇ, ਪ੍ਰੋਵੀਜ਼ਨਸ ਨੇ ਜਿਹੜੇ ਇਸ ਸਕੀਮ ਦੇ ਨਾਲ ਰਿਲੇਟਡ ਨੇ ਕਿ ਆਲ ਬੈਨੀਫਿਟਸ ਔਰ ਸਕੀਮ ਦੇ ਰਿਲੇਟਡ ਜੋ ਵੀ ਬੈਨੀਫਿਟਸ ਨੇ, ਐਡਮਿਸ਼ਨਸ ਤੋਂ ਲੈ ਕੇ ਵੈਰੀਫਿਕੇਸ਼ਨ ਹੋਊਗਾ ਤੁਹਾਡਾ ਐਡਮਿਸ਼ਨਸ ਦਾ, ਜੁਆਇਨਿੰਗ ਡਾਕੂਮੈਂਟਸ ਦਾ, ਸਾਰੇ ਹੀ ਵੈਰੀਫਿਕੇਸ਼ਨ ਦੇ ਨਾਲ ਹੀ ਇਹ ਤੁਹਾਨੂੰ ਦਿੱਤੇ ਜਾਣਗੇ। Choice between cash and non cash reward will be exercised and shall be final and non changeable. ਤੁਸੀਂ ਕੈਸ਼ ਲੈਣਾ ਜਾਂ ਕੋਈ ਹੋਰ ਰਿਵਾਰਡ ਲੈਣਾ, ਉਹ ਇੱਕ ਵਾਰ ਡਿਸਾਈਡ ਹੋਏਗਾ, ਫਿਰ ਨਹੀਂ ਚੇਂਜਸ ਹੋਏਗਾ। ਇਹ ਜਨਰਲ ਕੰਡੀਸ਼ਨਸ ਆ ਜਾਂਦੀਆਂ ਨੇ। ਇਹ ਜਿਹੜੀ ਸਕੀਮ ਹੈ, ਪਿਓਰਲੀ DD Academy ਦੇ ਗੁੱਡਵਿਲ ਦੇ ਨਾਲ ਅਸੀਂ ਕੁਝ ਚੰਗਾ ਕਰਨਾ ਚਾਹੁੰਦੇ ਹਾਂ, ਮੋਟੀਵੇਸ਼ਨ ਉਤਸ਼ਾਹਿਤ ਕਰਨ ਦੇ ਲਈ ਬੱਚਿਆਂ ਨੂੰ, ਤੇ ਇਹ ਸਾਰੇ ਦੇ ਸਾਰੇ DD Academy ਦਾ ਹੀ ਆਈਡੀਆ ਹੈਗਾ ਕੁਛ ਨਾ ਕੁਛ ਕਰਨ ਦਾ। ਇਹ ਕਿਸੇ ਵੀ ਤਰ੍ਹਾਂ ਤੋਂ ਲੀਗਲ, ਕੰਟਰੈਕਚੁਅਲ ਜਾਂ ਬਾਈਂਡਿੰਗ ਨਹੀਂ ਹੈ DD Academy ਦੇ ਉੱਪਰ ਵੀ ਕੱਲ ਨੂੰ ਆ ਕੇ ਕੋਈ ਇਹ ਚੀਜ਼ ਕਿ ਤੁਸੀਂ ਆਹ ਕੀਤਾ ਸੀ, ਇਹ ਕਿਉਂ ਨਹੀਂ ਯਾਦ, ਇਦਾਂ ਦਾ ਕੋਈ ਲੀਗਲ ਨਹੀਂ ਹੈ। ਸਿੰਪਲੀ ਬੱਚਿਆਂ ਨੂੰ ਉਤਸ਼ਾਹਿਤ ਕਰਨ ਦੇ ਲਈ, ਉਹਨਾਂ ਦੀ ਮੋਟੀਵੇਸ਼ਨ ਬਣਾਈ ਰੱਖਣ ਦੇ ਲਈ, ਉਹਨਾਂ ਨੂੰ ਫਾਈਨੈਂਸ਼ੀਅਲ ਇਸ਼ੂਜ਼ ਤੰਗ ਨਾ ਕਰਨ, ਉਹ ਡਿਪਰੈਸ਼ਨ ਦੇ ਵਿੱਚ ਨਾ ਜਾਣ, ਬੜੇ ਦੇਖੇ ਨੇ ਮੈਂ, ਉਹ ਇਦਾਂ ਦੀ ਕੋਈ ਕੰਡੀਸ਼ਨ ਉਹਨਾਂ ਦੇ ਸਾਹਮਣੇ ਨਾ ਆਵੇ। DD Academy ਦਾ ਇਹ ਫੈਸਲਾ ਹੈਗਾ ਇਹ ਚੀਜ਼ਾਂ ਕਰਨ ਦਾ। ਇਹ ਸਾਡੀ ਹੀ ਆਪਣੇ ਵੱਲੋਂ ਹੀ ਇੱਕ ਗੁੱਡਵਿਲ ਜਾਂ ਬੈਸਟ ਵਿਸ਼ੇਸ ਨੇ ਜਿਹੜੀਆਂ ਬੱਚਿਆਂ ਦੇ ਲਈ ਦੇਣ ਦੀ ਇੱਕ ਜਰੀਆ ਹੈਗਾ ਕਿ ਅਸੀਂ ਕਰਨਾ ਚਾਹੁੰਦੇ ਹਾਂਗੇ। ਹੋਰ ਕੋਈ ਇਹਦਾ ਲੀਗਲ ਟਰਮ ਫੈਕਟਰ ਨਹੀਂ ਹੈਗਾ, ਇਸ ਚੀਜ਼ ਦਾ ਧਿਆਨ ਰੱਖਣਾ। ਐਲੀਜੀਬਿਲਟੀ ਇਸ ਸਕੀਮ ਦੇ ਵਿੱਚ ਉਹੀ ਸਟੂਡੈਂਟ ਹੈ ਜਿਹੜੇ eligibility under the scheme does not guarantee entitlement. Every case shall be considered independently and subject to approval of। ਹਾਂ, ਇਹਦੇ ਵਿੱਚ ਜਿਹੜੀ ਤੁਹਾਡੀ ਐਲੀਜੀਬਿਲਟੀ ਹੈ ਉਹ ਕੀ ਹੈ? ਤੁਸੀਂ ਸਟੂਡੈਂਟ ਹੋਣੇ ਚਾਹੀਦੇ ਹੋ, ਬਟ ਜਿਹੜਾ ਰਿਵਾਰਡ ਆ ਉਹ ਕਹਿੰਦਾ ਗਾਰੰਟੀ ਦੇ ਵਿੱਚ ਨਹੀਂ, ਕਿਉਂਕਿ ਹਰੇਕ ਚੀਜ਼ ਵੈਰੀਫਿਕੇਸ਼ਨ ਦੇ ਵਿੱਚ ਜਾਏਗੀ, ਅਪਰੂਵਲ ਦੇ ਵਿੱਚ ਜਾਏਗੀ। ਜਿਵੇਂ ਕੱਲ ਨੂੰ ਕੋਈ ਆ ਕੇ ਕਹਦੇ ਜਿੱਦਾਂ ਇਦਾਂ ਦਾ ਮੈਸੇਜ ਆਇਆ ਸੀ, ਅਸੀਂ ਤੁਹਾਡੇ ਸਟੂਡੈਂਟ ਆ ਜੀ, ਤਾਂ ਉਹ ਅਪਰੂਵਲ ਹੋਏਗਾ, ਭਾਈ ਸਾਡੇ ਰਿਕਾਰਡਸ ਚੈੱਕ ਹੋਣਗੇ, ਸਾਰਾ ਕੁਝ ਚੈੱਕ ਹੋਏਗਾ, ਅਪਰੂਵਲ ਦੇ ਬੇਸਿਸ ਤੇ ਉਹ ਚੀਜ਼ਾਂ ਜਿਹੜੀਆਂ ਰਹਿਣਗੀਆਂ, ਠੀਕ ਹੈ ਜੀ। D D Academy reserves the full rights to modify, amend, suspend, postpone or withdraw any part of whole of the scheme at the any time without prior notice. ਇਸ ਸਕੀਮ ਨੂੰ ਕਿਸੇ ਵੀ ਟਾਈਮ ਤੇ ਕਹਿੰਦਾ ਬਦਲਿਆ ਜਾ ਸਕਦਾ ਹੈ, ਚੇਂਜ ਕੀਤਾ ਜਾ ਸਕਦਾ, ਕੋਈ ਪ੍ਰੋਵੀਜ਼ਨ ਹੈ, ਕਿਸੇ ਵੀ ਟਾਈਮ ਅਕੈਡਮੀ ਇਹਨੂੰ ਵਾਪਸ ਵੀ ਲੈ ਸਕਦੀ ਹੈ। ਇਹ DD Academy ਦਾ ਰਾਈਟ ਰਹੂਗਾ ਤੇ ਜਦੋਂ ਬਦਲਾਂਗੇ ਤਾਂ ਮੈਨੂੰ ਲੱਗਦਾ ਚੀਜ਼ਾਂ ਐਡ ਹੀ ਕਰਾਂਗੇ ਅਸੀਂ ਅੱਗੇ ਚੱਲ ਕੇ ਵੀ ਹੁਣ ਅਸੀਂ ਆਹ ਦੇਵਾਂਗੇ ਯਾਰ, ਹੁਣ ਅਸੀਂ ਆਹ ਦੇਵਾਂਗੇ, ਜਿਹਦੇ ਨਾਲ ਤੁਹਾਡੀ ਮੋਟੀਵੇਸ਼ਨ ਬਣੀ ਰਹੇ, ਠੀਕ ਹੈ ਜੀ। Any disputes arising out of this scheme shall be subject to the jurisdiction decided solely by D D Academy. ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਨਿਆਇਕ ਖੇਤਰ ਦਾ ਅਧਿਕਾਰ ਖੇਤਰ ਜਿਹੜਾ ਕਿਸੇ ਵੀ ਤਰ੍ਹਾਂ ਦੀ ਕੋਈ ਲੀਗਲ ਆਇਡੈਂਟੀਟੀ ਦਾ ਨਹੀਂ ਹੈ। ਕੋਈ ਵੀ ਡਿਸਪਿਊਟ ਰਾਈਜ਼ ਹੁੰਦਾ, the D D Academy will be solely uh, deciding factor in this case, ਠੀਕ ਹੈ ਜੀ। Final authority regarding interpretation, implementation, approval of this scheme shall vest exclusively with the administration of D D Academy. ਕੋਈ ਵੀ ਫਾਈਨਲ ਅਪਰੂਵਲ ਹੋ ਗਿਆ, ਕਿਸੇ ਵੀ ਤਰ੍ਹਾਂ ਦਾ ਹੋ ਗਿਆ, ਇਹ ਜਨਰਲ ਕੰਡੀਸ਼ਨਸ ਨੇ ਕਿ D D Academy ਦਾ ਰਹੇਗਾ, issued by administration office, D D Academy Punjab, ਠੀਕ ਹੈ ਜੀ। ਤਾਂ ਇਹ ਅਸੀਂ ਸਕੀਮ ਹੈ ਜਿਹੜੀ ਤੁਹਾਡੇ ਲਈ ਲਿਆਂਦੀ ਹੈ, ਜਿਹਦੇ ਵਿੱਚ ਨਾਲੇ ਤਾਂ ਤੁਸੀਂ ਨੌਕਰੀ ਪ੍ਰਾਪਤ ਕਰੋ, ਨਾਲੇ ਇੱਕ ਲੱਖ ਰੁਪਇਆ ਤੁਹਾਨੂੰ ਨਗਦ ਦੇਵਾਂਗੇ। ਤੇ ਤੁਸੀਂ ਗਰੁੱਪ ਰੈਂਕ ਜੇ ਨਹੀਂ ਵੀ ਆਉਂਦਾ, ਗਰੁੱਪ A B ਦੀ ਨੌਕਰੀ ਲੈ ਜਾਂਦੇ ਹੋ, ਤਾਂ ਗਰੁੱਪ A B ਦੀ ਵੀ ਤੁਸੀਂ ਨੌਕਰੀ ਲਓ, ਨਾਲ ਅਸੀਂ ਤੁਹਾਨੂੰ ਇਕਵੰਜਾ ਹਜ਼ਾਰ ਦੇਵਾਂਗੇ, ਠੀਕ ਹੈ, ਜੇ ਤੁਸੀਂ ਉਹ ਲੈ ਲੈਂਦੇ ਹੋ। ਜੇ ਤੁਸੀਂ ਪੇਪਰ ਵੀ ਕਲੀਅਰ ਕਰ ਲੈਂਦੇ ਹੋ, ਕੋਈ ਛੋਟਾ ਚਾਹੇ ਵੱਡਾ, ਉਹ ਪੇਪਰ ਦੇ ਹਿਸਾਬ ਨਾਲ ਵੀ ਤੁਹਾਨੂੰ ਰਿਵਾਰਡ ਦਿੱਤਾ ਜਾਏਗਾ। ਅਗਰ ਨਹੀਂ ਵੀ ਹੁੰਦਾ ਯਾਰ, ਕਿਤੇ ਰਹਿ ਵੀ ਗਿਆ, ਕੋਈ ਮਸਲਾ ਨਹੀਂ, DD Academy ਬੈਠੀ ਹੈ, ਪੰਜਾਹ ਪਰਸੈਂਟ ਕੰਸੈਸ਼ਨ ਹੈ ਜਿਹੜੀ ਉਹ ਅਸੀਂ ਤੁਹਾਨੂੰ ਫੀਸ ਦੇ ਵਿੱਚ ਦੇਵਾਂਗੇ ਹੀ ਦੇਵਾਂਗੇ ਨੈਕਸਟ ਟਾਈਮ ਜੋ ਤੁਸੀਂ ਤਿਆਰੀ ਕਰਨੀ ਹੈ। ਤੇ ਜਦੋਂ ਤੱਕ ਤੁਹਾਡਾ ਪੇਪਰ ਕਲੀਅਰ ਨਹੀਂ ਹੁੰਦਾ, ਡਾਕੂਮੈਂਟ ਦੇ ਵਿੱਚ ਨਹੀਂ ਦਿੱਤਾ ਹੋਇਆ, ਮੈਂ ਤੁਹਾਨੂੰ ਹੁਣ ਕਹਿ ਰਿਹਾ ਆਪਣੇ ਮੂੰਹ ਦੇ ਨਾਲ, ਜਦੋਂ ਤੱਕ ਪੇਪਰ ਨਹੀਂ ਕਲੀਅਰ ਹੁੰਦਾ, ਮੈਂ ਤੁਹਾਨੂੰ ਪੰਜਾਹ ਪਰਸੈਂਟ ਪੰਜਾਹ ਪਰਸੈਂਟ ਦੇ ਨਾਲ ਹੀ ਤਿਆਰੀ ਕਰਵਾਉਂਦਾ ਜਾਊਂਗਾ। ਬਟ ਤੁਹਾਡਾ ਮਸਲਾ ਹੋਣਾ ਚਾਹੀਦਾ ਪੇਪਰ ਨੂੰ ਕਲੀਅਰ ਕਰਨ ਦਾ, ਤੁਹਾਡਾ ਆਈਡੀਆ ਮਾਈਂਡਸੈਟ ਉਦਾਂ ਦਾ ਹੋਣਾ ਚਾਹੀਦਾ ਵੀ ਯਾਰ ਕਰਨਾ ਹੀ ਕਰਨਾ ਹੈਗਾ, ਚਾਹੇ ਪੁੱਠੇ ਟੰਗਣ, ਚਾਹੇ ਸਿੱਧੇ ਟੰਗਣ, ਚਾਹੇ ਇੱਕ ਲੱਤ ਤੇ ਖੜਾਉਣ, ਚਾਹੇ ਦੋ ਲੱਤਾਂ ਤੇ ਖੜਾਉਣ, ਕਰਨਾ ਹੀ ਕਰਨਾ ਯਾਰ, ਠੀਕ ਹੈ। ਉਹ ਤੁਹਾਡਾ ਮਸਲਾ ਹੋਣਾ ਚਾਹੀਦਾ ਤੇ ਆਪਾਂ ਕਰ ਲਾਂਗੇ। ਇੰਨਾ ਕੁ ਸਾਡਾ ਇਨੀਸ਼ੀਏਟਿਵ ਹੈ ਜੀ। ਹੋਪ ਸੋ ਤੁਹਾਨੂੰ ਸਾਰਿਆਂ ਨੂੰ ਇਹ ਹੈਲਪਫੁਲ ਰਹੇਗਾ ਤੇ ਤੁਹਾਨੂੰ ਸਾਰਿਆਂ ਨੂੰ ਸਹੀ ਲੱਗੇਗਾ, ਤੇ ਇਹਦੇ ਨਾਲ ਆਪਾਂ ਹੋਰ ਜ਼ਿੰਦਗੀਆਂ ਦੇ ਵਿੱਚ, ਹੋਰ ਪਰਿਵਾਰਾਂ ਦੇ ਵਿੱਚ ਤੇ ਪਰਿਵਾਰਾਂ ਦੇ ਵਿੱਚ ਲਿਆਉਂਦੇ ਹੋਏ ਨਗਰ ਖੇੜੇ ਦੇ ਨਾਲ Punjab ਦੇ ਵਿੱਚ ਸੁਧਾਰ ਲੈ ਕੇ ਆਵਾਂਗੇ। Thank you so much.